ਲਓ ਵੀ ਕਾਸਕੋ ਦਾ ਵੱਡਾ ਮੱਲ ਬਾਈ, ਕਮੈਂਟਰੀ ਦੇ ਵਿੱਚ ਬਹੁਤ ਵੱਡਾ ਨਾਮ ਆ ਆਪਣਾ ਭਰਾ ਕਾਲਾ ਧਨੋਂ। ਅੱਜ ਤੁਹਾਨੂੰ ਬਾਈ ਨਾਲ ਮਿਲਾਉਂਦੇ ਆ। ਤੇ ਕਾਲੇ ਵੀਰੇ, ਇੱਕ ਮੈਨੂੰ ਗੱਲ ਦੱਸੀ, ਜਿਹੜਾ ਨਰੋਲ ਦਾ ਸਿਸਟਮ ਚੱਲਿਆ, ਤੈਨੂੰ ਕਿਵੇਂ ਲੱਗਦੀ ਹੈ ਇਹ ਚੀਜ਼?
ਸਤਿ ਸ਼੍ਰੀ ਅਕਾਲ ਵੀਰੇ ਪਹਿਲਾਂ ਸਾਰਿਆਂ ਨੂੰ। ਬਾਈ ਜੇ ਨਰੋਲ ਦਾ ਹੋ ਜਾਵੇ ਨਾ ਤੇ ਬਹੁਤ ਵਧੀਆ ਗੱਲ ਆ, ਕੋਈ ਇਹ 'ਚ ਮਾੜੀ ਗੱਲ ਨਹੀਂ ਹੈਗੀ। ਉਹ ਵਧੀਆ ਕਿਉਂ ਆ? ਕਿਉਂਕਿ ਜਿਹੜੀਆਂ ਨਵੀਆਂ ਟੀਮਾਂ ਬੱਚੇ ਉੱਠਦੇ ਨੇ ਔਰ ਨਾਰਮਲ ਪਿੰਡਾਂ ਦੇ ਮੁੰਡੇ ਖੇਡਦੇ ਨੇ, ਜਿਹੜੇ ਖਰਚਾ ਬਾਹਲਾ ਨਹੀਂ ਕਰ ਸਕਦੇ, ਉਹਨਾਂ ਉਹ ਟੀਮਾਂ ਬਾਈ ਨਵੀਆਂ ਬਹੁਤ ਉੱਠ ਖੜਨਗੀਆਂ।
ਬਿਲਕੁਲ। ਹਾਂ
ਪਰ ਉਹਦੇ ਨਾਲ ਨਾਲ ਇੱਕ ਚੀਜ਼ ਦਾ ਹੋਰ ਆਪਾਂ ਨੂੰ ਧਿਆਨ ਰੱਖਣਾ ਪੈਣਾ, ਮੈਂ ਬੋਲੀ ਵੀ ਆ ਕੁਛ, ਆਪਾਂ ਥੋੜ੍ਹਾ ਜਿਹਾ ਇਹ ਚੀਜ਼ ਨਹੀਂ ਵੀ ਬੋਲ ਸਕਦੇ ਹੁੰਦੇ, ਜਿਹੜੇ ਮੁੰਡਿਆਂ ਦੇ ਪਿੰਡ ਦੀ ਟੀਮ ਹੀ ਨਹੀਂ ਹੈਗੀ ਕੋਈ, ਜਿਵੇਂ ਮੇਰੇ ਏਰੀਏ 'ਚ ਵੀ ਪੰਜ ਸੱਤ ਮੁੰਡੇ ਹੈਗੇ ਨੇ, ਉਹਨਾਂ ਬਾਰੇ ਵੀ ਜ਼ਰੂਰ ਧਿਆਨ ਰੱਖਣਾ ਚਾਹੀਦਾ।
ਹਾਂ ਹਾਂ, ਸੋਚਣਾ ਚਾਹੀਦਾ। ਹਾਂ
ਉਹ ਸੋਚਣ ਦੀ ਵਜ੍ਹਾ ਇਹ ਨਹੀਂ ਹੈਗੀ ਵੀ ਵੀ ਆਪਾਂ ਉਹਨਾਂ ਦੇ ਕਿਤੇ ਪ੍ਰੂਫ ਬਣਾ ਦਈਏ ਕਿਸੇ ਹੋਰ ਪਿੰਡ ਦੇ, ਨਹੀਂ।
ਹਾਂ
ਮੈਂ ਇਹ ਕਹਿਣਾ ਵੀ ਇੱਦਾਂ ਵੀ ਹੋ ਸਕਦਾ ਵੀ ਜੇ ਆਪਾਂ ਪੂਲ ਨਰੋਲ ਦੇ ਕਰਾ ਲਈਏ ਅਤੇ ਇੱਕ ਦਿਨ ਲਾਸਟ ਦਿਨ ਬਾਹਰੋਂ ਕਰਾ ਦਈਏ, ਜਿਹੜੇ ਜ਼ਿਲ੍ਹੇ 'ਚ ਟੂਰਨਾਮੈਂਟ ਆ ਉਹ ਜ਼ਿਲ੍ਹੇ ਦਾ ਪਲੇਅਰ ਹੀ ਉਹ ਖੇਡੂਗਾ ਅਤੇ ਜਿਹੜੇ ਪਿੰਡ ਦੀ ਟੀਮ ਬਣਦੀ ਆ ਉਹ ਪਿੰਡ ਦਾ ਪਲੇਅਰ ਨਹੀਂ ਖੇਡੂਗਾ।
ਹਾਂ,
ਇਹ ਵੀ ਹੋ ਸਕਦਾ ਜੇ ਕਰਨਾ ਹੋਵੇ ਉਹ ਵੀ ਖੇਡ ਲੈਣਗੇ।
ਸਹੀ ਗੱਲ ਆ, ਹਾਂ, ਇਹਦੇ ਨਾਲ ਉਹ ਵੀ ਖੇਲ ਲੈਣਗੇ ਹਨਾ ਵਿਚਾਰੇ, ਚਲੋ ਸਾਰਿਆਂ ਦਾ ਜੀ ਕਰਦਾ।
ਹਾਂ।
ਤੇ ਦੂਜੀ ਗੱਲ ਵੀਰੇ, ਮੈਨੂੰ ਇੱਕ ਹੀ ਗੱਲ ਦੱਸੀ, ਦੇਖੋ ਬਹੁਤ ਮੁੱਦਾ ਉੱਠਦਾ ਇਹ ਚੀਜ਼ ਦਾ ਹਨਾ, ਜਦੋਂ ਤਾਂ ਬਾਈ ਬੋਲਿੰਗ ਹੁੰਦੀ ਆ ਉਦੋਂ ਸਫਲ ਵਾਲੀ ਉਹ ਕਹਿੰਦੇ ਨੇ ਜੀ ਇਹ ਵਾਈਡ ਨਹੀਂ ਹੈਗੀ, ਜਦੋਂ ਉਹੀ ਟੀਮ ਦੀ ਬੈਟਿੰਗ ਹੁੰਦੀ ਆ ਉਦੋਂ ਸਫਲ ਕਿਉਂ ਭੁੱਲ ਜਾਂਦੇ ਨੇ, ਉਦੋਂ ਕਹਿੰਦੇ ਨੇ ਇਹ ਵਾਈਡ ਆ।
ਹੂੰ ਹੂੰ ਹੂੰ
ਬਾਈ ਇਹ ਸਹੀ ਆ ਜਾਂ ਗਲਤ ਆ, ਤੁਸੀਂ ਮੈਨੂੰ ਦੱਸੋ ਕੀ ਇਹਦੇ ਤੇ ਰੂਲ ਬਣਨਾ ਨਹੀਂ ਚਾਹੀਦਾ ਯਾਰ?
ਵੀਰੇ ਮੈਂ ਐਜ ਏ ਕਮੈਂਟਰ ਕੋਈ ਗੱਲ ਨਹੀਂ ਕਰੂੰਗਾ ਇਹ ਤੇ, ਮੈਂ ਐਜ ਏ ਕ੍ਰਿਕਟਰ ਮੈਂ ਤੁਹਾਨੂੰ ਗੱਲ ਦੱਸ, ਜਿਹੜੀ ਜਿਹੜੀ ਅੰਪਾਇਰੀ ਦੀ ਜੋਬ ਆ ਨਾ, ਇਹ ਬੜੀ ਥੈਂਕਲੈਸ ਜੋਬ ਆ।
ਹਾਂ, ਪਲੇਅਰ ਬਣ ਕੇ ਗੱਲ ਕਰੀ। ਹਾਂ ਹਾਂ
ਇਹਦੇ 'ਚ ਲੱਖ ਦੁੱਧ ਧੋਤਾ ਹੋ ਜਾ, ਬੰਦੇ 'ਤੇ ਕੋਈ ਨਾ ਕੋਈ ਐਲੀਗੇਸ਼ਨ ਲੱਗ ਹੀ ਜਾਂਦਾ।
ਹਾਂ, ਲੱਗੀ ਜਾਣਾ। ਹਾਂ
ਸਾਰਾ ਦਿਨ ਮੰਨ ਕੇ ਚੱਲੋ ਆਪਾਂ ਖੇਡਦੇ ਹਾਂ, ਇੱਕ ਦਿਹਾੜੀ ਦੇ ਵਿੱਚ ਸੋਲਾਂ ਮੈਚ ਹੁੰਦੇ ਨੇ, ਜੇ ਸੋਲਾਂ ਮੈਚਾਂ ਦੇ ਵਿੱਚੋਂ ਇੱਕ ਐਜ ਦਾ ਰੌਲਾ ਪੈਂਦਾ ਜਾਂ ਸੋਲਾਂ ਮੈਚਾਂ ਦੇ ਵਿੱਚੋਂ ਕਿਸੇ ਨੋ ਦਾ ਰੌਲਾ ਪੈਂਦਾ, ਬਾਈ ਅੰਪਾਇਰ ਆ, ਇਨਸਾਨ ਆ, ਕੋਈ ਰੱਬ ਨਹੀਂ ਹੈਗਾ, ਗਲਤੀ ਹੋ ਜਾਂਦੀ ਆ ਹਰ ਇੱਕ ਤੋਂ।
ਹਾਂ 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 ਹਾਂ
ਅਤੇ ਮਸਲਾ ਰਹਿ ਗਿਆ ਜਿਹੜਾ ਵਾਈਡ ਬਾਲ ਵਾਲਾ ਆਪਾਂ ਕਹਿੰਦੇ, ਬਾਈ ਵਾਈਡ ਬਾਲ ਵਾਲਾ ਜੇ ਆਪਾਂ ਇਹ ਸਫਲ ਵਾਲਾ ਜੇ ਰੱਖਦੇ ਵੀ ਆ ਨਾ, ਤੇ ਉਦੋਂ ਵੱਧ ਰੌਲੇ ਪੈਣਗੇ।
ਹਾਂ ਹਾਂ, ਵੱਧ ਰੌਲੇ ਪੈਣਗੇ ਬਸ।
ਬਾਲਰ ਕੋਈ ਨਹੀਂ ਮੰਨੂਗਾ ਬਈ ਬੰਦਾ ਉੱਥੇ ਖੜ੍ਹ ਕੇ ਹੀ ਖੇਡਿਆ, ਅਤੇ ਬੈਟਸਮੈਨ ਕੋਈ ਨਹੀਂ ਮੰਨੂਗਾ ਵੀ ਮੈਂ ਸਫਲ ਕੀਤਾ।
ਸਹੀ ਗੱਲ, ਸਹੀ ਸਹੀ ਗੱਲ।
ਇਹ ਉਦੋਂ ਰੌਲੇ ਵਧਣੇ ਨੇ।
ਹਾਂ,
ਇਸ ਲਈ cricket ਸਹੀ ਤਰੀਕੇ ਨਾਲ ਹੁਣ ਚੱਲੀ ਜਾਂਦੀ ਆ ਅਤੇ ਇਹਨੂੰ ਚੱਲੀ ਜਾਣ ਦਿਓ।
ਚੱਲੀ ਜਾਵੇ।
ਅੰਪਾਇਰਾਂ ਦਾ ਭਰਾ ਬਣਦਾ ਕੋਈ, ਸਾਰੇ ਮੇਲੇ 'ਚ ਜੇ ਇੱਕ ਡਿਸੀਜਨ ਗਲਤ ਵੀ ਹੋ ਜਾਂਦਾ, ਉਹ ਕਿਸੇ ਨਾਲ ਲਾਗ ਡਾਟ ਨਹੀਂ ਹੁੰਦੀ, ਕਿਉਂਕਿ ਉਹਨਾਂ ਨੇ ਕਿਸੇ ਤੋਂ ਕੋਈ ਲੈਣਾ ਦੇਣਾ ਤਾਂ ਹੁੰਦਾ ਨਹੀਂ।
ਹਾਂ ਹਾਂ, ਸਹੀ ਗੱਲ ਆ। ਆਪਣਾ ਸਾਰੇ ਭਾਈਚਾਰਾ ਯਾਰ, ਸਾਰਿਆਂ ਨਾਲ ਪਿਆਰ ਆ ਬਾਈ, ਜਿਹੜਾ ਵੀ ਆਉਂਦਾ ਉਹਨੂੰ ਹੱਸ ਕੇ ਬੁਲਾਈਦਾ, ਹੱਸ ਕੇ ਮਿਲੀਦਾ।
ਹਾਂ
ਤੇ ਦੂਜੀ ਗੱਲ, ਇਹਦਾ ਇੱਕ ਹੱਲ ਹੈਗਾ ਵੀ ਤੁਸੀਂ ਯਾਰ ਬਾਈ ਵਾਈਡ ਬਾਲ ਨਾ ਆਫ ਸਟੰਪ ਤੋਂ ਪਾਉਣੀ ਸ਼ੁਰੂ ਕਰ ਦਿਓ।
ਹਾਂ, ਜਿਵੇਂ ਕੁਠਾਲੇ ਵਾਲੇ ਕਰਦੇ ਹੁੰਦੇ ਨੇ ਨਾ, ਉਹ ਆਪਾਂ ਵਿਚਕਾਰ ਵਾਲੀ ਵਿਕਟ ਤੋਂ ਮਿਣਦੇ ਆ, ਉਹ ਬਾਹਰਲੀ ਵਿਕਟ ਤੋਂ ਮਿਣਦੇ ਨੇ, ਆਫ ਸਟੰਪ ਤੋਂ।
ਹਾਂ ਹਾਂ, ਆਫ ਸਟੰਪ ਤੋਂ, ਹਾਂ, ਸਾਰਿਆਂ ਤੋਂ ਵਧੀਆ
ਅਤੇ ਉਹਦੇ ਨਾਲ ਇਹ ਹੋ ਜਾਂਦਾ ਵੀ ਬਾਲਰ ਨੂੰ ਚਾਰ ਉਂਗਲਾਂ ਦੀ ਰੀਚ ਹੋਰ ਮਿਲ ਜਾਂਦੀ ਹੈ, ਅਤੇ ਇੰਨਾ ਕੋਈ ਜਾਣੀ ਵਿੱਚ ਹੈਗੇ ਨੇ ਬਹੁਤ ਪਲੇਅਰ ਸਫਰ ਕਰਦੇ ਨੇ।
ਬਾਲਰ ਰੀਚ ਮਿਲ ਜਾਂਦੀ। ਹਾਂ ਹਾਂ, ਹੁਣ ਇੰਨਾ ਵੀ ਬੈਟਸਮੈਨ ਚੜ੍ਹ ਨਹੀਂ ਸਕਦਾ, ਪਊਗਾ ਪਊਗਾ, ਸਹੀ ਗੱਲ।
ਹਾਂ, ਉਹਦੇ ਨਾਲ ਜਾਣੀ ਫਰਕ ਤਾਂ ਜ਼ਰੂਰ ਪਊਗਾ, ਇਹ ਚੀਜ਼ ਦਾ ਵੀ ਜ਼ਰੂਰ ਆਪਾਂ ਨੂੰ ਕਰਨਾ ਚਾਹੀਦਾ।
ਹੁਣ ਬਾਈ ਅੰਪਾਇਰਾਂ ਦੇ ਤਾਂ ਮੂਹਰੇ ਜਿਹੜੀ ਨਿਸ਼ਾਨੀ ਲੱਗੀ ਉਹਨਾਂ ਨੇ ਤਾਂ ਉਹ ਦੇਖਣੀ ਆ ਵੀ ਉਹਦੇ ਇੱਧਰ ਆ ਕੇ ਉਹਦੇ ਇੱਧਰ ਆ, ਉਹਦੇ ਹਿਸਾਬ ਨਾਲ ਦੇ ਦੇਣੀ ਆ ਯਾਰ।
ਹਾਂ, ਉਹ ਦੇਖ ਇਹਦੇ ਵਿੱਚ ਇੱਕ ਚੀਜ਼ ਹੋਰ ਹੋ ਜਾਂਦੀ ਆ ਅਮਨ ਬਾਈ, ਕਈ ਵਾਰ ਨਾ ਬਾਲਰ ਦੀ ਆਦਤ ਹੁੰਦੀ ਆ ਬਾਲ ਪਾ ਕੇ ਕੀ ਆਪਣੇ ਅੰਪਾਇਰ ਦੇ ਮੂਹਰੇ ਵਗ ਜਾਂਦੇ ਆ, ਤੇ ਉੱਥੇ ਅੰਪਾਇਰ ਨੇ ਤੇ ਜੱਜ ਕਰਨਾ ਬਾਈ।
ਹਾਂ ਹਾਂ ਹਾਂ
ਜੇ ਉਹ ਜੇ ਆਪਾਂ ਕਹਿੰਦੇ ਆ ਵੀ ਨਾ ਉਹ ਥੋੜਾ ਥੋੜਾ ਜਿਹਾ ਫਰਕ ਨਾਲ ਵਾਈਡ ਹੋ ਗਈਆਂ, ਤੇ ਅੰਪਾਇਰ ਨੇ ਤੇ ਉਹਨੂੰ ਵਾਈਡ ਹੀ ਦੇਣਾ ਬਾਈ।
ਹਾਂ,
ਜਦੋਂ ਅੰਪਾਇਰ ਬਲਾਈਂਡ ਹੋ ਗਿਆ ਨਾ, ਅੰਪਾਇਰ ਦੇ ਮੂਹਰੇ ਕੋਈ ਬੰਦਾ ਬਾਲਰ ਹੋ ਗਿਆ, ਤੇ ਬਾਈ ਉਹਨੂੰ ਵਾਈਡ ਦੇਣੀ ਪੈਣੀ ਆ ਉਹ।
ਸਹੀ ਗੱਲ ਹੈ, ਸਹੀ ਗੱਲ ਆ। ਸੋ ਬਾਈ ਮੀਂਹ ਆ ਗਿਆ ਬਹੁਤ ਜ਼ਿਆਦਾ, ਨਾਲੇ ਆਪਾਂ ਬੈਠਾਂਗੇ ਵੀਰੇ, ਦਿਲ 'ਚ ਗੱਲਾਂ ਬਹੁਤ ਨੇ, ਆਪਾਂ ਕਰਨੀਆਂ ਜ਼ਰੂਰ ਨੇ।
ਜ਼ਰੂਰ ਜ਼ਰੂਰ।
ਸੋ ਬਸ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਦੇਖੋ ਵੀਰੇ, ਅਸੀਂ ਅੰਪਾਇਰ ਆ, ਚਾਹੇ ਮੈਂ ਖੜਾ, ਪ੍ਰੀਤਮ ਖੜਾ ਨਾ ਕਾਲਾ ਖੜਾ, ਅਸੀਂ ਬਾਈ ਕੰਮ ਕਰਦੇ ਆ, ਸਾਡੇ ਸਾਰੇ ਭਰਾ ਨੇ।
ਬਾਕੀ ਜਦੋਂ ਪਤਾ ਕੀ ਚੱਕਰ ਹੈ, ਜਦੋਂ ਆਪਾਂ ਗਰਾਊਂਡ ਦੇ ਵਿੱਚ ਵੜਦੇ ਹਾਂ, ਆਪਾਂ ਇਹੋ ਅਰਦਾਸ ਕਰਕੇ ਅਸੀਂ ਕਮੈਂਟਰੀ ਕਰਦੇ ਹਾਂ, ਅਸੀਂ ਇਹੋ ਅਰਦਾਸ ਕਰਕੇ ਵੜਦੇ ਹਾਂ ਵੀ ਪਰਮਾਤਮਾ ਕਿਸੇ ਦੇ ਵਿਰੋਧ ਕੋਈ ਲਫ਼ਜ਼ ਨਾ ਬ- ਗਲਤ ਬੁਲਾ ਦੇ।
ਹਾਂ ਹਾਂ ਹਾਂ,
ਤੁਸੀਂ ਅੰਪਾਇਰੀ ਕਰਨ ਜਾਂਦੇ ਹੋ, ਤੁਸੀਂ ਇਹੀ ਅਰਦਾਸ ਕਰਕੇ ਵੜਦੇ ਹੋ ਵੀ ਇਹ ਸੱਚਾ ਪਾਤਸ਼ਾਹ ਕਿਸੇ ਦੇ ਵਿਰੋਧ ਕੋਈ ਗਲਤ ਡਿਸੀਜਨ ਨਾ ਦਵਾ ਦੇ।
ਵੀ ਗਲਤ ਡਿਸੀਜਨ ਨਾ ਹੋ ਜਾਵੇ। ਹਾਂ
ਉਹ ਜਿਹੜੇ ਆਪਾਂ ਇਹ ਕਹਿ ਦਿੰਦੇ ਹਾਂ ਕੋਈ ਵੀਡੀਓ ਪੈ ਜਾਂਦੀ ਆ, ਇਹ ਆਪਾਂ ਕਿਸੇ ਨੂੰ ਪਰਸਨਲੀ ਨਹੀਂ ਹੁੰਦੇ।
ਹਾਂ ਹਾਂ ਹਾਂ
ਕੋਈ ਵੀ ਵੀਡੀਓ ਪਾ ਜਾਂਦਾ, ਹਾਂ ਦੁੱਖ ਲੱਗਦਾ ਬੰਦੇ ਨੂੰ ਵੀ ਯਾਰ ਸਾਡਾ ਗਲਤ ਦਿੱਤਾ ਗਿਆ, ਪਰ ਉੱਥੇ ਦੋ ਘੜੀ ਆਪਦੇ ਆਪ ਨੂੰ ਆਪਾਂ ਨੂੰ ਰੱਖ ਕੇ ਸੋਚਣਾ ਚਾਹੀਦਾ ਵੀ ਜੇ ਆਪਾਂ ਅੰਪਾਇਰ ਖੜੇ ਹੋਈਏ ਯਾਰ, ਇਹ ਕੋਈ ਐਡੀ ਵੱਡੀ ਗੱਲ ਵੀ ਨਹੀਂ ਹੈਗੀ।
ਹਾਂ, ਲੱਗਦਾ ਬਾਈ, ਲੱਗਦਾ ਲੱਗਦਾ। ਹਾਂ ਹਾਂ, ਗੱਲ ਨਹੀਂ ਹੈਗੀ, ਸਹੀ ਗੱਲ ਆ। ਕਾਲੇ ਵੀਰੇ ਹੁਣ ਗਿੱਲੇ ਬਹੁਤ ਹੁੰਦੇ ਆ, ਆਪਾਂ ਬੈਠਾਂਗੇ, ਆਪਾਂ ਗੱਲ ਕਰਾਂਗੇ।
ਹਾਂ ਹਾਂ, ਧੰਨਵਾਦ। ਜ਼ਰੂਰ ਜ਼ਰੂਰ ਵੀਰੇ।
ਸੋ ਮੇਰੇ ਭਰਾ ਦਾ ਹਨਾ ਪੇਜ ਆ ਬਾਈ, ਜਰੂਰ ਫੋਲੋ ਕਰ ਲਿਓ, ਕਾਲਾ ਧਨੋਂ ਕਮੈਂਟੇਟਰ ਇਹੀ ਨਾਮ ਆ ਕਾਲੇ, ਤੇ ਜੂਬੀ ਦਿਲਦਾਰ ਹਨਾ।
ਹਾਂਜੀ ਹਾਂ। ਹੂੰ।
ਸੋ ਜਰੂਰ ਬਾਈ ਫੋਲੋ ਕਰ ਲਿਓ। ਬੈਠਾਂਗੇ ਅਸੀਂ ਕਿਸੇ ਦਿਨ ਫੇਰ ਤੇ ਕਾਲੇ ਬਾਈ ਨਾਲ ਗੱਲਾਂ ਕਰਾਵਾਂਗੇ, ਕਿਉਂਕਿ ਕਾਲਾ ਬਾਈ ਬਹੁਤ ਟਾਈਮ ਦਾ cricket ਦੇ ਵਿੱਚ ਆ, ਜੋ ਬਰੀਕੀਆਂ ਜੋ ਚੀਜ਼ਾਂ ਇਹਨਾਂ ਨੂੰ ਪਤਾ ਨੇ ਬਾਈ, ਉਹ ਕਿਸੇ ਨੂੰ ਨਹੀਂ ਪਤਾ cricket ਦੀਆਂ। ਸੋ ਕਰਾਂਗੇ ਗੱਲਬਾਤ ਬਾਈ, ਧੰਨਵਾਦ।
Thank you, ਸਤਿ ਸ਼੍ਰੀ।